ਹੋਇਆ ਹੋਣਾ।
ਜੀ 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 ਬਿਲਕੁਲ
ਸੰਭਾਲਿਆ ਕਿਵੇਂ ਭਾਜੀ ਉਸ ਵਕਤ ਨੂੰ, ਕੱਢਿਆ ਕਿਵੇਂ?
ਜੀ। ਇਹ ਮੇਰੇ ਖਿਆਲ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਜੀ, ਸ਼ਾਇਦ ਓਸ਼ੋ ਨੇ ਦਿੱਤੀ ਹੈ, ਰਜਨੀਸ਼ ਨੇ, ਜਿਹੜਾ ਜਪਜੀ ਸਾਹਿਬ ਦਾ ਤਰਜਮਾ ਕੀਤਾ ਨਾ, ਉਹ 'ਚ ਉਹਨਾਂ ਨੇ ਇੱਕ ਝੇਨ ਫਕੀਰ ਦਾ ਨਾਮ ਲਿਆ, ਕੋਈ ਪਤਾ ਨਹੀਂ ਕਿਹੜੀ ਸੰਪਰਦਾ ਦਾ ਸੀ, ਬਹੁਤ ਪੁਰਾਣੀ ਗੱਲ ਹੈ। ਉਹਦਾ ਜਵਾਨ ਪੁੱਤ ਮਰ ਗਿਆ ਮਰ ਗਿਆ ਤੇ ਰੋਣ ਪਿੱਟਣ ਪਿਆ, ਗਲੀ ਮੁਹੱਲਾ ਸਾਰੇ ਰੋਈ ਜਾਂਦੇ ਆ। ਉਹ ਚੁੱਪ ਕਰਕੇ ਇੱਕ ਪਾਸੇ ਬੈਠਾ, ਅੱਖਾਂ ਮੀਟ ਕੇ ਆਪਣੀ ਇਬਾਦਤ ਕਰੀ ਜਾਂਦਾ। ਉਹਨੂੰ ਕਿਸੇ ਨੇ ਪੁੱਛਿਆ, ਕਹਿੰਦਾ ਵੀ ਤੇਰਾ ਜਵਾਨ ਪੁੱਤ ਮਰ ਗਿਆ, ਸਾਰਾ ਪਿੰਡ ਰੋ ਰੋ ਕਮਲਾ ਹੋਇਆ, ਵੀ ਤੈਨੂੰ ਦੁੱਖ ਨਹੀਂ ਹੋਇਆ? ਕਹਿੰਦਾ ਵੀ ਇਸ ਆਪਣੇ ਜਵਾਨ ਪੁੱਤ ਦਾ ਤੂੰ ਕੀ ਮਹਿਸੂਸ ਕਰ ਰਿਹਾ? ਉਹ ਕਹਿੰਦਾ ਯਾਰ ਅਸਲ 'ਚ ਕਹਿੰਦਾ ਹੈ ਤਾਂ ਕੰਮ ਬਹੁਤ ਔਖਾ, ਤੁਹਾਡੇ ਸ਼ਾਇਦ ਸਮਝ ਨਾ ਆਵੇ, ਮੈਂ ਆਪਣੇ ਆਪ ਨੂੰ ਉੱਥੇ ਲੈ ਗਿਆ ਜਦੋਂ ਇਹ ਜੰਮਿਆ ਨਹੀਂ ਸੀ,
ਓਏ ਹੋਏ ਹੋਏ ਹੋਏ।
ਉਦੋਂ ਵੀ ਤਾਂ ਮੈਂ ਸੀ। ਇਹ ਸੋਚੋ ਭਾਜੀ ਅਵਸਥਾ ਉਹ ਕਿੱਡੀ ਆ। ਮੈਂ ਸੋਚਦਾ ਜਿਹੜਾ ਪੀਰ ਪੈਗੰਬਰ ਹੋ ਗੁਜ਼ਰੇ ਆ, ਬਾਣੀਕਾਰ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਬਾਣੀ ਦਰਜ ਹੈ, ਕਲਾਮ ਧਾਰਮਿਕ ਗ੍ਰੰਥ। ਭਾਜੀ ਅਸੀਂ ਮੈਂ ਮਾੜਾ ਮੋਟਾ ਚੱਲ ਟੁੱਟੇ ਭੱਜੇ ਗਾਣੇ ਲਿਖ ਲੈਣਾ ਹੈ ਨਾ ਜੀ। ਤੇ।